ਸਾਰੀ ਵਾਵਣ ਅੱਖਰੀ ਪੜ੍ਹਨ ਵਾਲੀ ਆ, ਪੜ੍ਹ ਲਿਓ, ਹੱਥ ਜੋੜ ਕੇ ਬੇਨਤੀ ਦਾ। ਕਬੀਰ ਸਾਹਿਬ ਦੀ ਵਾਵਣ ਅੱਖਰੀ ਲਿਖੀ ਆ ਤੇ ਮਹਿਲਾ ਪੰਜਵਾਂ ਦੀ ਲਿਖੀ ਆ, ਠੀਕ ਹੈ? ਪੜ੍ਹਿਓ ਜਰੂਰ, ਕੀ ਫਰਕ ਆ ਤੁਹਾਨੂੰ ਪਤਾ ਲੱਗੇ। ਵਾਵਣ ਅੱਖਰੀ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਗੁਰੂਦੇਵ ਦੀ ਗੱਲ ਹੋ ਰਹੀ ਆ, ਜਿਹੜੀ ਤੁਹਾਨੂੰ ਜੈ ਗੁਰੂਦੇਵ ਤੋਂ ਨਫ਼ਰਤ ਹੁੰਦੀ ਆ। ਇਹ ਕਿਹੜਾ ਨਫ਼ਰਤ ਹੁੰਦੀ ਆ? ਜਿੰਨੇ ਲੋਕ ਬਾਹਰੋਂ ਆਏ ਹੋਏ ਆ, ਆ ਜਿੰਨੇ ਦੇ ਖੰਡਾ ਲਾਇਆ ਹੋਇਆ ਨਾ, ਧਿਆਨ ਰੱਖ ਲਿਓ, ਜਿੰਨੇ ਦੇ ਖੰਡਾ ਨਹੀਂ ਲਾਇਆ ਇਸ ਪੱਗ ਦੇ ਉੱਤੇ ਪ੍ਰਚਾਰਕਾਂ ਦੇ, ਇਹ ਸਾਰੇ ਬ੍ਰਾਹਮਣ ਤੇ ਅੰਗਰੇਜ਼ ਦੇ ਪ੍ਰਚਾਰਕ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਚਾਰਕ ਨਹੀਂ। ਚਾਹੇ ਅੱਜ ਕਹਾ ਲਓ ਜਾਂ ਕੱਲ੍ਹ ਨੂੰ ਕਹਾ ਲਓ। ਜੇ ਕਿਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰਕ ਹੁੰਦੇ ਤੇ ਇਹਨਾਂ ਦੇ ਹਾਲਾਤ ਕੁਝ ਹੋਰ ਹੁੰਦੇ। ਕਿਉਂ? ਖੰਡੇ ਵਾਲੇ ਜਿੰਨੇ ਵੀ ਪ੍ਰਚਾਰਕ ਨੇ ਨਾ, ਇਹ ਸਾਰੇ ਬ੍ਰਾਹਮਣ ਦੇ, ਜਿੰਨੇ ਪੰਜਾਬ 'ਚ ਕੰਮ ਕਰ ਰਹੇ ਸਾਰੇ ਬ੍ਰਾਹਮਣ ਦੇ ਆ, ਔਰ ਜਿੰਨੇ ਅਮਰੀਕਾ ਕੈਨੇਡਾ 'ਚ ਕੰਮ ਕਰ ਰਹੇ ਆ ਸਾਰੇ ਅੰਗਰੇਜ਼ ਦੇ ਨੇ। ਅੰਗਰੇਜ਼ ਨੇ ਬੜੇ ਤਰੀਕੇ ਨਾਲ ਸੈੱਟ ਕੀਤੇ ਨੇ, ਠੀਕ ਹੈ? ਔਰ ਸਾਰੀਆਂ ਜਿਹੜੀਆਂ ਕੁਲਾਂ ਨੇ, ਇਹ ਕੁਲਾਂ ਜਿਹੜੀਆਂ ਨੇ, ਇਹ ਸਾਰੀਆਂ ਹੀ ਕੁਲਾਂ ਭਾਰਤ ਚੋਂ ਬਾਹਰੋਂ ਆਈਆਂ ਹੋਈਆਂ, ਜਿਹਨਾਂ ਦੇ ਇਹਦਾ ਖੰਡਾ ਲੱਗਾ ਹੁੰਦਾ। ਸਮਝ ਆ ਰਹੀ ਹੈ? ਮੈਂ ਨਹੀਂ ਕਹਿ ਰਿਹਾ, ਸਾਰਾ ਕੁਝ ਬਾਣੀ 'ਚ ਲਿਖਿਆ ਹੋਇਆ, ਦੱਸਾਂਗੇ ਆਉਣ ਵਾਲੇ ਸਮੇਂ 'ਚ, ਬਿਲਕੁਲ ਤਿਆਰ ਨੇ।